ਨੇ। ਔਰ ਬਰਾਦਰੀ ਦੀ ਜਿਸ ਤਰ੍ਹਾਂ ਫਿਰ ਮੈਨੂੰ ਕਹਿੰਦੇ ਨੇ ਲੋਕ ਕਈ ਸਾਡੇ ਲਾਵਾਂ ਸਿੱਖਾਂ ਦੇ ਕਹਿੰਦੇ, "ਅੰਗਰੇਜ਼, ਤੂੰ ਉਹਦੇ ਖਿਲਾਫ ਕਿਉਂ ਬੋਲਣਾ? ਅੰਗਰੇਜ਼ ਉਹਦੇ ਖਿਲਾਫ ਕਿਉਂ ਨਾ ਬੋਲਿਆ?" ਸਾਡੀਆਂ ਭੈਣਾਂ ਜਿਹੜੀਆਂ ਬੈਠੀਆਂ ਨੇ ਆ ਕੇ, ਸਾਡੇ ਬਜ਼ੁਰਗ ਬੈਠੇ ਨੇ ਦਿਨ ਰਾਤ ਆ ਕੇ, ਆਪਦਾ ਘਰ ਛੱਡ ਕੇ ਬੈਠੇ ਨੇ। ਇਹਨੇ 2 ਘੰਟੇ, ਇੱਕ ਵਾਰੀ ਘੰਟਾ ਬਹਿ ਜਾਣਾ MP, ਇੱਕ ਮੈਂਬਰ ਆਫ ਪਾਰਲੀਮੈਂਟ, ਤੇ ਚੀਕ ਪੈਂਦੀ ਦਿੱਲੀ ਤੱਕ, DGP ਤੱਕ ਹਿਲਦਾ। ਮੁੱਖ ਮੰਤਰੀ ਦੀ ਕੀ ਔਕਾਤ ਵੀ ਪਰਚਾ ਨਾ ਕਰਾਵੇ? ਇੱਥੇ MLA ਦੀ ਕੀ ਹੈਸੀਅਤ ਆ, ਪਰਚਾ ਨਾ ਹੋਵੇ? ਪੁਲਿਸ ਦੀ ਕੀ ਹੈਸੀਅਤ ਆ, ਪਰਚਾ ਨਾ ਕਰੇ? ਮੈਂਬਰ ਆਫ ਪਾਰਲੀਮੈਂਟ ਆ, ਚੁਣਿਆ ਲੋਕਾਂ ਦਾ ਨੁਮਾਇੰਦਾ ਹੈ। ਪਰ ਇਹਨਾਂ ਨੂੰ ਆਪਦੀ ਵਿਹਲ ਹੀ ਨਹੀਂ ਗੀ ਰਾਜਨੀਤੀ ਕਰਨ ਤੋਂ ਇਲਾਵਾ। ਰਾਜਨੀਤੀ ਤਾਂ ਇੱਥੇ ਵੀ ਕਰਦੇ ਹੋ ਤੁਸੀਂ, ਵੋਟਾਂ ਮੰਗਦੇ ਹੋ, ਜਦੋਂ MP ਬਣਦੇ ਹੋ, ਉਦੋਂ ਵੀ ਵੋਟਾਂ ਮੰਗ ਕੇ ਇਹਨਾਂ ਤੋਂ MP ਬਣਦੇ ਹੋ, ਪਰ ਇਹਨਾਂ ਦੀ ਤੁਸੀਂ ਸਾਰ ਨਹੀਂ ਲੈਂਦੇ। ਇਹ ਬੜੀ ਦੁੱਖ ਦੀ ਗੱਲ ਆ। ਔਰ ਸਾਨੂੰ ਅੱਜ ਨੌਜਵਾਨ ਕਹਿ ਰਿਹਾ ਕਿ ਸਾਰੇ ਲੀਡਰ ਇਵੇਂ ਕਰਦੇ ਨੇ। ਇੱਥੇ ਅਸੀਂ ਉਹਨਾਂ ਲੀਡਰਾਂ ਚ ਆਉਣੇ ਜਿਵੇਂ ਘੁਬਾਇਆ ਪਰਿਵਾਰ ਹੈ। ਉਹ ਘੁਬਾਏ ਪਰਿਵਾਰ ਨੂੰ ਬੇਨਤੀ ਆ ਕਿ ਜਿਹੜੇ ਲੋਕਾਂ ਦਾ ਸਾਥ ਦਿਆ ਕਰੋ, ਤੁਹਾਨੂੰ ਲੋਕਾਂ ਨੇ ਬਣਾਇਆ ਹੈ ਔਰ ਲੋਕਾਂ ਦੀ ਤੁਸੀਂ ਸਾਰ ਨਹੀਂ ਲੈਂਦੇ। ਇੱਥੇ ਆਏ ਆਉਂਦੇ ਜੇ ਪਿਕਨਿਕ ਤੇ ਆਏ ਹੋ, ਹੱਥ ਮਿਲਾ ਕੇ ਚਲੇ ਗਏ। ਪਰ
ਲੋਕ ਕਹਿ ਰਹੇ ਹਾਜ਼ਰੀ ਲਾਉਣ ਹੀ ਆਉਂਦੇ ਆ ਜੀ, ਲੋਕ ਕਹਿ ਰਹੇ।
ਮੈਂ ਕਹਿ ਰਿਹਾ ਹਾਜ਼ਰੀ ਛੱਡੋ, ਪਿਕਨਿਕ ਮਨਾਉਣ ਆਉਂਦੇ ਆ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਇੱਕ ਸਮਾਜ ਦਾ ਵਿਅਕਤੀ ਇੱਥੇ ਪਿਆ ਹੈ, ਉਹ ਸਮਾਜ ਸਾਰਾ ਸੜਕਾਂ ਤੇ ਆ, ਹਰ ਪਿੰਡ ਤੋਂ ਦੂਰੋਂ ਦੂਰ ਚੱਲ ਕੇ ਲੋਕ ਆਏ ਨੇ, ਪਰ ਇੱਥੇ ਇੱਕੋ ਚੀਜ਼ ਦੀ ਇਹੀ ਤਰਾਸਦੀ ਆ ਕਿ ਉਹ 1 ਘੰਟਾ ਬੈਠਦਾ, 1 ਘੰਟਾ ਬੈਠਣ ਤੋਂ ਬਾਅਦ ਧਰਨਾ ਚੁੱਕਿਆ ਜਾਣਾ ਸੀ, ਪਰਚਾ ਵੀ ਹੋ ਜਾਣਾ ਸੀ ਔਰ ਬੰਦੇ ਅਰੈਸਟ ਵੀ ਹੁੰਦੇ ਸੀ। ਪਰ ਨਹੀਂ, ਕੋਈ ਮਤਲਬ ਨਹੀਂ, ਜਨਤਾ ਮਰਦੀ ਮਰਨ ਦਿਓ। ਇਹ ਲੋਕ ਖੜੇ ਨੇ, ਉਹਨਾਂ ਦੇ ਮੂੰਹਾਂ ਤੇ ਦੇਖੋ ਰੌਣਕਾਂ ਹੈਗੀਆਂ ਨੇ, ਉਹਨਾਂ ਮਾਯੂਸੀ ਆ ਵੀ ਸਾਡਾ ਬਣੇਗਾ ਕੀ? ਇੱਕ ਸਾਜਨ ਨਹੀਂ, ਕਈ ਸਾਜਨ ਇਵੇਂ ਜਾਣਗੇ ਤੇ ਸਾਡੇ ਸਾਜਨ ਦੇ ਚੱਕਰ ਸਾਨੂੰ ਇਵੇਂ ਬਹਿਣਾ ਪਵੇ ਕਰੇਗਾ। ਇਹ ਦੁੱਖ ਦੀ ਗੱਲ ਹੈ ਘੁਬਾਇਆ ਸਾਹਿਬ, ਥੋੜੀ ਮੋਟੀ ਸ਼ਰਮ ਕਰੋ, ਤੁਹਾਨੂੰ ਸ਼ਰਮ ਆਣੀ ਚਾਹੀਦੀ। ਤੁਹਾਨੂੰ ਇਹਨਾਂ ਨੇ ਰਾਜ ਭਾਗ ਤੇ ਬਿਠਾਇਆ ਤੁਹਾਡੇ ਪਰਿਵਾਰ ਨੂੰ, ਤਾਂ ਤੁਹਾਡਾ ਪਰਿਵਾਰ ਜਿਹੜਾ ਕਰ ਰਿਹਾ ਨਾ, ਤੇ ਤੁਸੀਂ ਤਾਂ ਵੱਡੇ ਵੱਡੇ ਧਨਾਢ ਲੀਡਰਾਂ ਤੋਂ ਅੱਗੇ ਨਿਕਲ ਗਏ, ਤੁਸੀਂ ਤਾਂ ਆਪਣੇ ਆਪ ਨੂੰ ਅਬਦਾਲੀ ਸਮਝਣ ਲੱਗ ਪਏ। ਤੇ ਇਵੇਂ ਤਾਂ ਉਹ ਰਾਜੇ ਮਹਾਰਾਜਾ ਨਹੀਂ ਕਰਦੇ ਜਿਵੇਂ ਤੁਸੀਂ ਕਰ ਰਹੇ ਹੋ। ਪਰ ਇਹ ਜਨਤਾ ਹੈ, ਜਨਤਾ ਜਨਾਰਦਨ ਹੈ, ਜਨਤਾ ਜਵਾਬ ਦਿੰਦੀ ਹੈ, ਹਰ ਇੱਕ ਚੀਜ਼ ਦੀ ਆਵਾਜ਼ ਚੁੱਕਣ ਵਾਲੀ ਜਨਤਾ ਹੈ। ਪਰ ਅੱਜ ਜਨਤਾ ਸੜਕਾਂ ਤੇ ਬੈਠੀ ਆ, ਇਹ ਮੈਂ ਇਸ ਚੀਜ਼ ਦੀ ਬੜੀ ਨਿੰਦਿਆ ਕਰਦਾ। ਔਰ ਗੋਲਡੀ ਇੱਥੇ ਜਿਹੜਾ ਆਪਣੇ ਆਪ ਨੂੰ ਗੋਲਡੀ ਕੰਬੋਜ ਕਹਿੰਦਾ, ਮੈਂ ਕੰਬੋਜ ਬਰਾਦਰੀ ਦਾ, ਉਹ ਬਿਲਕੁਲ ਵਿਤਕਰਾ ਕਰਦਾ ਹੈ ਔਰ ਵਿਤਕਰਾ ਬਹੁਤ ਵੱਡੇ ਤਰੀਕੇ ਦੇ ਸਾਨੂੰ ਦਿਖ ਰਿਹਾ ਹੈ ਔਰ ਬਹੁਤ ਵੱਡਾ ਵੋਟ ਬੈਂਕ ਹੈ ਰਾਜ ਸਿੱਖ ਬਰਾਦਰੀ ਦਾ ਜਲਾਲਾਬਾਦ ਦੇ ਵਿੱਚ। ਔਰ MLA Goldy ਕੋਲ ਟਾਈਮ ਨਹੀਂ ਆ। ਔਰ ਅੱਜ ਇਹ ਪੂਰੇ 36 ਤੋਂ 40 ਘੰਟੇ ਹੋ ਚੱਲੇ ਨੇ, ਫਿਰ FIR ਹੋ ਰਹੀ ਆ। ਔਰ 42 ਘੰਟੇ ਹੋ ਚੱਲੇ ਨੇ। 42 ਘੰਟੇ ਦਾ ਮਤਲਬ ਇੱਕ ਡੈੱਡ ਬੋਡੀ ਦਾ, ਅਸੀਂ ਕਹਿੰਦੇ ਨਾ ਕਿਸੇ ਡੈੱਡ ਬੋਡੀ ਦਾ ਸੰਸਕਾਰ ਕਰਨਾ ਹੋਵੇ ਤਾਂ ਉਹਨੂੰ ਜੋ ਕੰਧਾ ਦਿੰਦਾ ਤੇ ਰੱਬ ਉਹਦੇ ਕੋਈ ਲੇਖੇ ਲਾਉਂਦਾ ਹੈ। ਅਸੀਂ ਤਾਂ ਨਿਰਾਦਰ ਕਰ ਰਹੇ ਕਿ ਰੱਬ ਦੇ ਭੇਜੇ ਬੰਦੇ ਦਾ। ਵੀ ਕੁਝ ਅਸੀਂ ਮੰਨ ਲਿਆ ਵੀ ਜਿਹੜਾ ਧਰਤੀ ਤੇ ਆਇਆ ਉਹਨੇ ਜਾਣਾ ਹੈ, ਕੋਈ ਜਰੀਆ ਬਣਦਾ, ਕੋਈ ਬਹਾਨਾ ਬਣਦਾ ਹੈ। ਪਰ ਇਸ ਬੰਦੇ ਦਾ ਅਸੀਂ ਉਸ ਰੱਬ, ਉਸ ਅਕਾਲ ਪੁਰਖ ਦਾ ਅਸੀਂ ਉਹਦੀ ਅਸੀਂ ਬੇਅਦਬੀ ਕਰ ਰਹੇ ਹਾਂ। ਉਹਦੇ ਬੰਦੇ ਨੂੰ ਅਸੀਂ ਵਿਦਾ ਨਹੀਂ ਕਰ ਪਾਏ। ਅੱਜ 40 ਕਿ 42 ਘੰਟੇ ਹੋ ਗਏ ਆ, MLA Goldy ਦਾ ਵੀ ਕੋਈ ਬਿਆਨ ਨਹੀਂ ਆਇਆ। ਤਾਂ ਆਹੀ ਰਾਜਨੀਤੀ ਸਾਡੀ, ਕੱਲੀ ਸਾਨੂੰ ਵੋਟਾਂ ਤੱਕ ਹੀ ਰਾਜਨੀਤੀ ਹੈ, ਇਨਸਾਨੀਅਤ ਤੱਕ ਰਾਜਨੀਤੀ ਨਹੀਂ ਆ। ਇਹ ਬਹੁਤ ਜ਼ਿਆਦਾ ਜਿਹੜੀ ਤਰਾਸਦੀ ਆ ਸਾਡੇ ਪੰਜਾਬ ਦੇ ਲਈ, ਸਾਡੇ ਬਾਰਡਰ ਪੱਟੀ ਦੇ ਲਈ, ਕਿ ਇਸ ਤਰ੍ਹਾਂ ਦੇ ਲੀਡਰ ਸਾਨੂੰ ਨਹੀਂ ਚਾਹੀਦੇ। ਸਰ, ਇਹ ਲੋਕ ਵੀ ਵਾਅਦਾ ਕਰਨ।
ਸਰ, ਇੱਕ ਹੋਰ ਸਵਾਲ ਬੜਾ ਵੱਡਾ ਖੜਾ ਹੁੰਦਾ ਹੈ। ਅੱਜ ਤੀਸਰਾ ਦਿਨ ਹੋ ਗਿਆ ਇਸ ਧਰਨੇ ਨੂੰ ਲੱਗੇ ਨੂੰ। ਉੱਥੇ ਕਿਤੇ ਨਾ ਕਿਤੇ ਇਹ ਵੀ ਸ਼ਾਇਦ ਆ ਰਹੀ ਵੀ ਉਹ ਜਿਹੜਾ ਬੰਦਾ ਗੋਲਡੀ ਕੰਬੋਜ ਦਾ ਖਾਸ ਹੈ, ਜਿਹਦੇ ਤੇ ਪਰਚਾ ਹੋਣ ਜਾ ਰਿਹਾ, ਉਹ ਇਸ